ਹੈਲੋ ਫਰੈਂਡਸ, ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਲੋ ਜੀ, ਆਪਾਂ ਪਹੁੰਚ ਗਏ ਆ ਘਨੌਰ, ਘਨੌਰ ਵਾਲੀ ਨਹਿਰ ਪਾ ਪਹੁੰਚ ਗਏ। ਬਾਂਦਰ ਹੈ ਨਾ ਉੱਥੇ, ਬਾਂਦਰ। ਇੱਧਰ ਆ ਜਾ, ਬਾਈਕ ਆ ਰਹੀ ਹੈ। तो ਆਪਾਂ ਪਹੁੰਚ ਗਏ ਹਾਂ ਜੀ ਘਨੌਰ ਵਾਲੀ ਨਹਿਰ ਪਰ। और यहाँ के ਨਾ ਸਪੈਸ਼ਲ ਕੁਲਚੇ ਆ ਜਿਹੜੇ ਲੱਗੇ ਆ ਖਾਣ, ਕਿਉਂਕਿ ਵਕੀਲ ਸਾਹਿਬ ਸਾਹਮਣੇ ਬਣਵਾ ਰਹੇ ਆ ਕੁਲਚੇ। ਜੋਤ ਖੜੀ ਆ ਲਿਓ। ਹਾਂ, ਬੱਚਾ। ਔਰ ਅਸੀਂ ਲੱਗੇ ਹਾਂ ਜੀ ਕੁਲਚੇ ਖਾਣ। ਅੱਜ ਕੋਈ ਕੰਮ ਥਾ, ਘਨੌਰ ਆਏ ਤੇ ਸਪੈਸ਼ਲ, और ਘਨੌਰ ਖਾਣ लगे हुए हैं कुलचे। और मैं खड़ी हूँ नहर के ऊपर। यहाँ पे नहर चल रही है बहुत बड़ी। ये नहर है ना, ये नहर है भाई, जहाँ पर बहुत ज़्यादा डेड बॉडियाँ ਮਿਲਦੀਆਂ ਉਰੇ। ये नहर ना मतलब बहुत दूर ਤੇ ਆ ਰਹੀ ਹੈ, ਇਹ ਨਹੀਂ ਮੈਨੂੰ ਪਤਾ ਵੈਸੇ, ਯਾਨੀ ਬਹੁਤ ਦੂਰ ਤੇ ਆ ਰਹੀ ਹੈ ਪੰਜਾਬ ਕੀ। SYL ਕਹਿ ਲਓ ਸ਼ਾਇਦ ਤੋਂ, I think ਉਹੀ ਹੋਣੀ ਹੈ ਨਾ। ਔਰ ਵਕੀਲ ਸਾਹਿਬ ਲੱਗੇ ਹੋਏ ਆ ਕੁਲਚੇ ਖਾਣ, ਗੋਲਗੱਪੇ ਖਾ ਰਹੇ ਆ। ਦੇਖੋ, ਮੈਨੂੰ ਨਹੀਂ ਦੇ। ये नहर के ना किनारे पर ਵੀਰ की दुकान है और कुलचियाँ की, यानी बहुत ज़्यादा फेमस है कुलचे। रामदेव मशहूर दही भल्ले गोलगप्पे। ये खा रही है रूपेंजल गोलगप्पे। वाह, बंदर बैठा वो देखो, लियो ਨੂੰ ਦੇਖ ਰਿਹਾ। ਓਏ, ਦੋ ਬੈਠੇ ਆ, ਹੇਠਾਂ ਵੀ ਬੈਠੇ ਆ, ਉਹ ਦੇਖੋ, ਇੱਕ ਉੱਪਰ ਬੈਠਿਆ। ਨਹੀਂ ਨਹੀਂ, ਕੁਛ ਨਹੀਂ ਕਹਿੰਦਾ, ਉਹ ਵੀਡੀਓ ਬਣਵਾ ਰਿਹਾ। ਉਹ ਦੇਖ, ਬਾਂਦਰ ਆ ਗਿਆ, ਵੀਡੀਓ ਬਣਵਾ ਰਿਹਾ ਉਹ। ਵੀਡੀਓ ਬਣਵਾ ਰਿਹਾ ਉਹ। तो ये रूपेंजल खा रही है गोलगप्पे और जोत ने खा चुकी, वकील साहब पी गए पूरा पानी। ਔਰ ਅਸੀਂ ਬਣਵਾਇਆ ਕੁਲਚਾ, ਇੱਕ ਇੱਕ ਕੁਲਚਾ ਖਾ ਕੇ ਜਾਏਂਗੇ ਵਾਪਸ, ਕਿਉਂਕਿ ਅਸੀਂ ਨਾਨੀ ਕੋਲ ਜਾਣਾ ਹੁਣ ਜਾਂਦੇ ਜਾਂਦੇ। ਸਾਨੂੰ ਥਾ ਕੋਈ ਕੰਮ ਘਨੌਰ, ਕੰਮ ਕਰਨ ਆਏ ਤੇ ਕੋਈ, और बस वो काम हो गया। और जस्ट ਅਸੀਂ खा रहे हैं कुलचे यहाँ पर खड़े। और फिर आ गया मोंकी, आ गया फिर। ਲਿਓ ਨੇੜੇ ਨੂੰ ਆ ਰਿਹਾ ਉਹ। ਨਹੀਂ ਨਹੀਂ, ਲਿਓ ਕੇ ਮਾਰਾ ਆ ਰਿਹਾ, ਲਿਓ ਨੂੰ ਦੇਖ ਰਿਹਾ ਹੈ, ਲਿਓ ਨੂੰ ਦੇਖ, ਲਿਓ ਕੇ ਮਾਰਾ ਰਿਹਾ। ਓਏ, ਵੱਢ ਲੈਣਾ ਉਹਨੇ। ਭੱਜ ਗਿਆ, ਗੁੱਸਾ ਆ ਰਿਹਾ ਉਹਨੂੰ ਵੀ। बस कर। कुलचा कैसे खाएगी? कुलचा कैसे खाएगी? ਲਿਓ ਪਕੜਿਆ ਹੱਥ ਗੈਲ। ਬਣ ਗਿਆ ਕੁਲਚਾ। ਲੋ ਫੜੋ ਗੁੜੀਆ ਵਾਸਤੇ। ਮਿਰਚਾਂ ਨਹੀਂ ਹੈ इसमें, ਖਾਓ।
ਇੱਕ ਮਾ ਪਨੀਰ ਨਾ ਪਾਇਓ।
ਖਾਓ, ਖਾਓ। ਯਮੀ। ਖਾਓ बैठ के, ਉਰੇ ਬਹਿ ਜਾਓ। बैठ के खा लो रे। फूक मार लो ना, ਹੌਲੀ ਹੌਲੀ ठंडा हो जाएगा। ये देखो बंदर कहाँ बैठा है, ये देखो केले खा रहा बैठा। ये कितना जगह मिली है बैठने की इसਨੂੰ।
ਇਹ ਕੇਲਾ ਖਾ ਰਿਹਾ ਵਿੱਚ ਬੈਠਿਆ ਹੈ ਨਾ, ਕੋਈ ਦੇ ਗਿਆ ਹੋਣਾ ਨਾ ਇਸ ਨੂੰ, ਕੇਲਾ ਖਾ ਰਿਹਾ ਉਹ। तो लो जी, ਆਪਾਂ ਖਾ ਆਏ ਘਨੌਰ ਕੇ ਕੁਲਚੇ, ਕੁਲਚੇ ਬਹੁਤ ਵਧੀਆ ਤੇ। ਔਰ ਹੁਣ ਆਪਾਂ ਜਾ ਰਹੇ ਹਾਂ ਭਵਜੋਤ की नानी के पास, क्योंकि नानी का, हाँ, रूप की नानी के पास है, क्योंकि नानी का ਪਿੰਡ ना इसी मोड़ पर ਪੈਂਦਾ है, मतलब इसी रोड के ऊपर है, घनौर वाले रोड पर।
मेरी नानी।
और जहाँ हमारा ब्याह ਹੋਇਆ था, वो भी ਦਿਖਾਵਾਂ। ਪੈਲਸ ਲੰਘਿਆ तो नहीं? ਹਲੇ ਉਹ ਪੈਲਸ ਆਣਾ ਜਿੱਥੇ ਮੇਰਾ ਔਰ ਵਕੀਲ ਸਾਹਿਬ का ब्याह ਹੋਇਆ था, ਤੁਹਾਨੂੰ ਉਹ ਪੈਲਸ ਦਿਖਾਉਂਗੇ, ਰਸਤੇ ਕੇ ਵਿੱਚ ਪੈਲਸ ਹੈ।
वीडियो में 36 बार देख लिया।
ਨਹੀਂ, ਕਦੀ ਨਹੀਂ ਦਿਖਾਇਆ, ਕਦੀ ਵੀ ਨਹੀਂ ਦਿਖਾਇਆ, ਪਹਿਲੀ ਵਾਰ ਦਿਖਾਣਾ।
ਉਹ ਤਾਂ ਨਾ, ਉਹ ਤੇ ਗੁਰਦੁਆਰੇ ਦਿਖਾਇਆ ਵਾ ਨਾ।
गुरुद्वारा साहब भी नहीं दिखाया ना, जहाँ ना इसी रोड, चुप हो जा, इसी रोड के ऊपर ना वो पैलेस ਬਣਿਆ हुआ है, ਤੁਹਾਨੂੰ ਦਿਖਾਉਂਗੀ ਮੈਂ। इसी रोड के ऊपर है पैलेस, ਜਿੱਥੇ ਮੇਰਾ ਔਰ ਵਕੀਲ ਸਾਹਿਬ का ब्याह ਹੋਇਆ था। और
ਉਰੇ ਨਿਕਲੇ ਤੇ ਆਪਾਂ ਇਸ ਰੋਡ ਪਰ ਆਓ।
हाँ, ਕਾਮੀ ਹੈ ਇੱਧਰ, ਛੋਟਾ ਕਾਮੀ ਨਹੀਂ, ਬੜੀ ਕਾਮੀ, ਪਤਾ ਨਹੀਂ ਛੋਟੀ ਕਾਮੀ ਹੈ, ਹਨਾ?
ਕਾਮੀ ਕਲਾਂ ਦੀ।
ਹਾਂ, ਕਾਮੀ ਕਲਾਂ ਉਧਰ ਨੂੰ ਤਾਂ ਪੈਲਸ। लो जी, ये आ गया इस रोड के ऊपर पैलेस, ये है ਹਰਮਨ ਪੈਲਸ। ਮੈਂ ਤੁਹਾਨੂੰ ਦਿਖਾ ਰਹੀ ਹਾਂ, ਗੱਡੀ ਰੋਕ ਲਿਓ ਮਾੜਾ ਜਿਹਾ ਹੈ। ਤੇ ਲੋ ਜੀ, ये है जी ਹਰਮਨ ਪੈਲਸ, जहाँ मेरा और वकील साहब का ब्याह ਹੋਇਆ था। ये ਉਹ ਪੈਲਸ ਹੈ ਜੀ, ਦੇਖੋ ਤੁਸੀਂ ਵੀ, ਬਹੁਤ ਵਧੀਆ ਜੀ ਅੰਦਰ ਬਣਿਆ ਹੋਇਆ। ਅੱਗੇ ਬੋਰਡ ਹੈ ਲੱਗਿਆ ਹੋਇਆ, ਅੱਗੇ ਬੋਰਡ ਬਾਅਦ में ਦਿਖਾਉਂਗੀ। तो ये है बोर्ड ਲੱਗਿਆ ਹੋਇਆ, ਪਿੱਛੇ ਮੈਨੂੰ ਲੱਗ ਰਿਹਾ ਪਾਰਕਿੰਗ ਹੋਣੀ। ਹਰਮਨ ਪੈਲਸ, ਇਸ ਪੈਲਸ ਕੇ ਵਿੱਚ ਮੇਰਾ ਔਰ ਵਕੀਲ ਸਾਹਿਬ का ब्याह ਹੋਇਆ ਜੀ। <laughs> जो मैं पैलेस दिखाया ना, मेरा और वकील साहब का इस पैलेस के ਵਿੱਚ ब्याह ਹੋਇਆ था। और जहाँ आनंद कारज ਹੋਏ थे, वो भी गुरुद्वारा ਸਾਹਿਬ ਰੋਡ ਦੇ ਉੱਪਰ ਹੈ, ਉਹ ਵੀ ਦਿਖਾਵਾਂਗੀ। ਕਿੰਨੇ ਸਾਲ ਹੋ ਗਏ ਆਪਣੇ ਵਿਆਹ ਨੂੰ?
16।
16 ਸਾਲ ਹੋ ਗਏ ਜੀ ਸਾਡੇ ਵਿਆਹ ਨੂੰ।
17ਵਾਂ ਚੱਲ ਰਿਹਾ।
17ਵਾਂ ਚੱਲ ਰਿਹਾ, ਹਾਂ। 17 ਸਾਲ ਕੰਪਲੀਟ ਹੋ ਜਾਏਂਗੇ, 18ਵਾਂ ਲੱਗ ਜਾਏਗਾ ਵਿਆਹ ਨੂੰ। ਬੱਲੇ, ਇੰਨੇ ਸਾਲ ਮੈਂ ਵਕੀਲ ਸਾਹਿਬ ਗੈਲ ਰਹਿ ਗਈ। ਦੇਖ ਕਿੰਨਾ ਜਿਗਰਾ, ਤੁਹਾਡੇ ਵਰਗਿਆਂ ਗੈਲ ਰਹਿ ਗਈ ਮੈਂ।
ਕਹਿਣਾ ਚਾਹੀਦਾ, 14 ਸਾਲ ਹੋ ਗਏ ਆਪ ਦੋਨੇ ਗੈਲ ਰਹਿੰਦੇ।
ਕੱਟ ਲਏ। ਜੋਤ ਕਹਿ ਰਹੀ, ਮੈਨੂੰ ਆਪ ਦੋਨਾਂ ਗੈਲ ਰਹਿੰਦੇ ਨੂੰ ਇੰਨੇ ਸਾਲ ਹੋ ਗਏ। ਮੈਂ ਕੱਟ ਲਏ ਮੈਂ ਵਕੀਲ ਸਾਹਿਬ ਗੈਲ, ਕੋਈ ਹੋਰ ਹੁੰਦਾ ਕਦੀ ਨਾ ਕੱਟਦਾ। ਚਲੋ, ਮੈਂ ਕੱਟ ਲਏ, ਮੈਂ ਕੱਟ ਲਏ। ਔਰ ਇਹ ਬੰਦਾ ਵੀ, ਇਹਨੇ ਵੀ ਕੱਟ ਲਈ ਹਨਾ, ਮੰਮੀ ਔਰ ਪਾਪਾ ਗੈਲ, ਦੀਦੀ ਗੈਲ, ਇਹਨੇ ਵੀ ਝੇਲ ਲਿਆ ਤਿੰਨ ਤਿੰਨ ਬੰਦਿਆਂ ਨੂੰ। तो ਹੁਣ ਗੁਰਦੁਆਰਾ ਸਾਹਿਬ ਦਿਖਾਉਂਗੇ। तो लो जी, इसी मोड़ के ऊपर, सॉरी, इसी रोड के ऊपर गुरुद्वारा साहब है, जहाँ आनंद कारज ਹੋਏ थे। तो लो जी, ये आ गया गुरुद्वारा साहब, सामने दिख रहा है ना ਤੁਹਾਨੂੰ ਨਿਸ਼ਾਨ ਸਾਹਿਬ, ये है गुरुद्वारा साहिब। देखो जी, जहाँ मेरा और वकील साहब का आनंद कारज ਹੋਏ थे। ਇਹ ਕਾਮੀ ਕੇ ਵਿੱਚ ਹੈ, ਨਹੀਂ, ਪਿੱਪਲ ਮੰਗੋਲੀ ਹੈ ਨਾ? ਹਾਂ, ਇਹ ਪਿੱਪਲ ਮੰਗੋਲੀ ਹੈ ਪਿੰਡ, ਜਿੱਥੇ ਮੇਰੇ ਔਰ ਵਕੀਲ ਸਾਹਿਬ ਕੇ ਆਨੰਦ ਕਾਰਜ ਹੋਏ ਤੇ।
ਜਿੱਥੇ ਇਸਕੇ ਪਾਪਾ ਨੇ ਆਪਣੀ ਸਾਰੀ ਟੈਨਸ਼ਨ ਮੇਰੇ ਪੱਲੇ ਮਾ ਪਾ ਦਿੱਤੀ।
ਤੇ ਮੈਂ ਕਹਿਣ ਜਾ ਰਿਹਾ ਵੀ ਭਾਈ ਤਾਰੀ ਕੁੜੀ।
ਹਾਂ, ਇਹ ਮੋੜਨ ਜਾ ਰਹੇ ਆ ਮੈਨੂੰ, ਤੇ ਆਪਣੇ ਨਿਆਣੇ ਲੈ ਜੂੰਗੇ, ਮੈਨੂੰ ਮੋੜ ਜੂੰਗੇ।
ਨਹੀਂ, ਕੱਲ ਇਸਨੂੰ ਵੀ ਰੱਖ ਆਵਾਂਗੇ।
ਨਾ ਨਾ, ਰੂਪ ਨੂੰ ਕਿਉਂ? ਇਹ ਤਾਂ ਸਭ ਤੋਂ ਖਤਰਨਾਕ ਬੰਦਾ ਹੈ।
ਉਹ ਖੁਦ ਹੀ ਤਾਂ ਬੋਲਿਆ।
ਨਾ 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 ਨਾ।
ਮੈਂ ਆਪਣੀਆਂ ਧੀਆਂ ਲੈ ਜਾਊਂਗਾ, ਇਨਕੀ ਧੀ ਛੱਡ ਜਾਊਂਗਾ।
ਹਾਂ, ਔਰ ਦੇਖੋ ਜੀ, ਵਿਆਹ ਹੋਇਆ ਤਾ ਜੋ ਪੈਲਸ ਵੀ ਦਿਖਾ ਦਿਆ ਔਰ ਜਹਾਂ ਆਨੰਦ ਕਾਰਜ ਹੋਏ ਤੇ ਉਹ ਵੀ ਦਿਖਾ ਦਿਆ। ਹੁਣ ਜਾ ਰਹੇ ਹਾਂ ਜੀ ਆਪਣੇ ਪਿੰਡ ਨੂੰ। ਇਹ ਰੋਡ ਨਾ ਸਾਰਾ ਮੇਰੇ ਪਿੰਡ ਦਾ ਹੈ। ਰੋਡ ਹੈ ਨਾ ਸਾਰਾ, ਇਹ ਮੇਰੇ ਪਿੰਡ ਦਾ ਰੋਡ ਹੈ ਸਾਰਾ। ਪਟਿਆਲਾ ਰੋਡ, ਘਨੌਰ ਪਟਿਆਲਾ, ਸਿੱਧਾ ਸ਼ੰਭੂ ਨੂੰ ਨਿਕਲ ਜੂਗਾ। ਸ਼ੰਭੂ ਤੇ ਅੱਗੇ ਇੱਧਰ ਨੂੰ ਰਾਜਪੁਰਾ ਮੁੜ ਜੂਗਾ, ਇੱਧਰ ਨੂੰ ਮੁੜ ਜੂਗਾ ਅੰਬਾਲਾ, ਯਾਨੀ ਪੰਜਾਬ ਹਰਿਆਣੇ ਕੇ ਬਾਰਡਰ ਪਰ ਹੈ ਪਿੰਡ। ਤੋ ਆਪਾਂ ਜਾ ਰਹੇ ਹਾਂ ਜੀ ਨਾਨੀ ਕੋਲ ਹੁਣ ਅੱਗੇ ਨੂੰ। ਜੀ ਆ ਗਿਆ ਨਾਨੀ ਕਾ ਪਿੰਡ, ਵੜ ਗਏ ਆਪਾਂ ਅੰਦਰ ਨੂੰ। ਚਲੋ ਜੀ, ਨਾਨੀ ਕੇ ਘਰਾਂ ਚਲੇਂਗੇ। ਇਹ ਰੂਪ ਕੀ ਨਾਨੀ ਆ ਗਈ, ਇਹ ਖੜਾ ਹੈ ਗੱਲੀ ਕੁਲਚੇ ਵਾਲਾ। ਲੋ ਜੀ, ਆਪਾਂ ਪਹੁੰਚ ਗਏ ਆ ਮੰਮੀ ਦੇ ਕੋਲ ਔਰ ਨਾਨੀ ਬੈਠੀ ਹੈ ਇੱਧਰ। ਹੁਣ ਹੀ ਪਹੁੰਚੇ ਆ ਆਪਾਂ ਔਰ ਭਾਵਨਾ ਅੰਦਰ ਹੈ। ਔਰ ਆਪਾਂ ਛੋਟੀ ਜੀ ਚੂਹੀ ਨੂੰ ਮਿਲਾਨੇ ਆ, ਮੇਰੀ ਭਤੀਜੀ ਨੂੰ। ਇਹ ਥੀ ਚੂਹੀ, ये चूही है, ये देखो चूही, हमारी छोटी जी चूही।
ਦੇਖ ਇੱਧਰ।
ਹੈਲੋ ਨਾਨੋ, ये हमारी चूही है छोटी जी। ये मेरी भतीजी है छोटी जी। ਹਾਂ ਹਾਂ ਹਾਂ, ਇਹਨੂੰ ਓਪਰਾ ਲੱਗ ਰਿਹਾ, ਬੋਲੀ ਤੇ ਓਪਰਾ ਲੱਗ ਰਿਹਾ ਇਹਨੂੰ। तो लो जी, ਆਪਾਂ ਆ ਗਏ ਭਾਵਨਾ ਕੇ ਪਾਸ ਔਰ ਭਾਵਨਾ ਲੱਗੀ ਵੀ ਹੈ ਚਾਹ ਬਣਾਉਣ। ਔਰ ਇਹੀ ਜੀ ਭਾਬੀ ਕਿਸਮਤ ਵਾਲਿਆਂ ਨੂੰ ਮਿਲਦੀ ਹੈ ਬਈ, ਸਾਨੂੰ ਤਾਂ ਬਹੁਤ ਵਧੀਆ।
ਸਾਰਿਆਂ ਨੂੰ ਮਿਲੇ ਬਈ।
ਸਾਰਿਆਂ ਨੂੰ ਮਿਲੇ। ਔਰ ਸਾਨੂੰ ਤਾਂ ਦੇਖੋ ਵੀ ਬਹੁਤ ਵਧੀਆ, ਮੱਥੇ ਪਰ ਤਿਊੜੀ ਨਹੀਂ ਅਗਲੀ ਪਾਉਂਦੀ, ਚਾਹ ਪਾਣੀ ਸਭ ਕੁਝ ਹਨਾ। ਚਲੋ ਦੋ ਘੜੀ ਆਪਾਂ ਵੀ ਕਹਿਣਾ ਉਹੀ ਹੈ, ਬੱਚਾ ਵੀ ਛੋਟਾ, ਗੁੜੀਆ ਰਾਣੀ ਵੀ ਛੋਟੀ ਹੈ ਵਿਚਾਰੀ ਦੀ ਹਲੇ, ਤੇ ਚਲੋ ਹੈਲਪ ਨਾਲ ਹੋ ਜਾਂਦਾ। ਆਪਾਂ ਵੀ ਆਪਣੇ ਘਰਾਂ ਵੀ ਕੰਮ ਕਰਦੇ ਆ, ਮੇਰੇ ਤਾਂ ਆਪ ਹੀ ਨਹੀਂ ਹੱਥ ਟਿਕਦੇ ਬਈ, ਸਿੱਧੀ ਜੀ ਗੱਲ ਕਹਿ ਰਹੀ ਹਾਂ।
ਕੰਮ ਕਰਨ ਵਾਲੇ ਬੰਦੇ ਦੇ ਹੱਥ
ਹਾਂ, ਮੇਰੇ ਟਿਕਦੇ ਨਹੀਂ ਹੈਗੇ, ਮੈਂ ਤਾਂ ਆਪ ਹੀ ਲੱਗ ਜਾਂਦੀ ਆ ਨਾਲ ਆ ਕੇ। ਔਰ ਨਾ ਮੈਂ ਮਾਈਂਡ ਕਰਾਂ ਵੀ ਮੈਂ ਕੰਮ ਕਰਿਆ ਜਾਂ ਨਾ ਮੈਂ ਸੁਣਾਵਾਂ, ਨਾ ਮੈਨੂੰ ਆਦਤ ਹੈ। ਮੈਨੂੰ ਐ ਵੀ ਮੇਰੇ ਤੋਂ ਆਪੇ ਨਹੀਂ ਟਿਕ ਹੁੰਦਾ, ਮੇਰੇ ਤੇ ਟਿਕ ਹੀ ਨਹੀਂ ਹੁੰਦਾ ਹੈ।
ਆਹ ਵਾਲੇ ਸੀਗੇ।
हाँ, ऐसे ऐसे ही थे, उसके ऊपर बादाम बदूम थे गिरे। ਉਹ ਗਿਰੀ ਨਹੀਂ ਹੁੰਦੀ ਮੂੰਗਫਲੀ ਕੀ ਗਿਰੀ, उसके ਉਹ ਥੀ ਲੱਗੀ ਵੀ, उसके ਵਿੱਚ ਨਾ ਪੀਸ ਕੇ ਵੀ ਪਾਈ ਵੀ ਥੀ, ਬਹੁਤ ਟੇਸਟੀ ਥੇ ਉਹ ਬਿਸਕੁਟ। ਤੇ ਆਪਾਂ ਭਾਵਨਾ ਬਣਾ ਰਹੀ ਹੈ ਚਾਹ ਔਰ ਵਕੀਲ ਸਾਹਿਬ ਬੈਠੇ ਆ ਬਾਹਰ। ਅਸੀਂ ਚੱਕੀ ਹੈ ਛੋਟੀ ਜੀ ਗੁੜੀਆ, ਜੋ ਕਿ ਮੇਰੀ ਭਤੀਜੀ ਹੈ। ਵੈਸੇ ਅਸੀਂ ਸਿੱਧੇ ਲੰਘ ਜਾਣਾ ਤਾਂ, ਲੇਕਿਨ ਜੋਤ ਕਹਿ ਰਹੀ ਹੈ ਕਿ ਮੈਨੂੰ ਰਹਿਮਤ ਨੂੰ ਮਿਲ ਕੇ ਜਾਣਾ ਹੈ, ਰਹਿਮਤ ਨੂੰ ਮਿਲ ਕੇ ਜਾਣਾ ਹੈ। ਰਹਿਮਤ ਖਿੱਚ ਲਿਆਈ ਸਾਨੂੰ ਉਰਾਂ ਨੂੰ। ਤੇ ਬਾਕੀ ਦੇਖਦੇ ਹਾਂ ਜੀ, ਰਹਿਮਤ ਨੇ ਓਪਰਾ ਤਾਂ ਨਹੀਂ ਕਰਿਆ ਹੋਣਾ, ਪਹਿਲਾਂ ਪਹਿਲਾਂ ਕਰਿਆ, ਸ਼ੁਰੂ ਤੇ ਥੋੜਾ ਜਿਹਾ ਰੋਈ ਹੈ। ਭਵਜੋਤ ਕੇ ਦੇਖੋ ਕਮਾਲ, ਭਵਜੋਤ ਨੇ ਛੋਟੇ ਜਿਹੇ ਨੂੰ ਪਾ ਲਿਆ ਟੋਕਰੀ ਕੇ ਵਿੱਚ। क्या हो गया है? ਟੋਕਰੀ ਮੇਂ ਪਾ ਲਿਆ, ਕੌਣ ਪਾ ਲਿਆ? <laughs> ਕ੍ਰਿਸ਼ਨ ਜੀ ਟੋਕਰੀ ਮੇਂ ਪਾ ਲਏ। ਜੋਤ ਨੇ ਕ੍ਰਿਸ਼ਨ ਜੀ ਨੂੰ ਟੋਕਰੀ ਮੇਂ ਪਾ ਲਿਆ। ये जा रहा है कृष्ण जी को लेके, ਦੇਖੀ ਭਾਵਨਾ, लेके जा ਰਹੇ <laughs> ਕ੍ਰਿਸ਼ਨ ਜੀ ਨੂੰ।
ਕ੍ਰਿਸ਼ਨ ਜੀ ਨੂੰ ਲੈ ਕੇ ਜਾ ਰਹੇ ਟੋਕਰੀ। हाँ, ये कृष्ण जी को लेके बैठ गया टोकरी में। क्या हो गया तेरा? क्या बना दिया है? क्या बना दिया ਤੇਰਾ? ਸਾਰਿਆਂ ਨੇ क्या ਬਣਾ ਦਿਆ? ਕਿਹਨੂੰ ਕਹਿ ਰਹੀ ਭਾਵਨਾ? ਅੱਛਾ, तो लो जी, ਟੋਕਰੀ ਕੇ ਵਿੱਚ ਪਾ ਕੇ ਬੱਚੇ ਖੇਲ ਰਹੇ हैं। ਛੋਟੀ ਜੀ ਗੁੜੀਆ ਨੂੰ। हाँ, क्या ਕਾਕੀ ਖੇਲ ਰਹੀ ਹੈ, ਕਾਕੀ ਖੇਲ ਰਹੀ ਹੈ। इधर बन रहे हैं जी नमकीन चावल। क्या क्या ਪਾਣਾ ਭਾਵਨਾ ਵਿੱਚ? ਗੋਭੀ।
ਸਭ ਤੋਂ ਪਹਿਲਾਂ ਚਾਵਲ।
हाँ, चावल डालने हैं बीच में। ये गाजर है।
ਆਲੂ, ਗੋਭੀ, ਗਾਜਰ, ਮਟਰ।
ਆਲੂ, ਗੋਭੀ, ਗਾਜਰ, ਮਟਰ ਪਾ ਕੇ, ਚਾਰ ਚੀਜ਼ਾਂ ਪਾ ਕੇ ਫਿਰ ਸਭ ਚੌਲ ਬਣਾਉਣੇ ਆ ਨੂਣ ਵਾਲੇ। ਖੁਸ਼ ਹੋ ਕੇ ਖਾਣੇ ਆ ਸਾਰਿਆਂ ਨੇ ਚੌਲ, ਕਿਉਂਕਿ ਚੌਲ ਸਦਾ ਬਹਾਰ ਹੈ, ਵਧੀਆ ਲੱਗਦੇ ਆ।
ਸਰਦੀਆਂ 'ਚ ਹੀ ਸਵਾਦ ਆਉਂਦਾ।
ਹਾਂ, ਮਟਰ ਪਾ ਕੇ, ਸਬਜ਼ੀਆਂ ਸੁਬਜ਼ੀਆਂ ਪਾ ਕੇ, ਹਨਾ?
ਸਰਦੀਆਂ ਦੇ ਵਿੱਚ ਹੀ ਮਿਲਦੀ ਹੈ, ਗਰਮੀਆਂ 'ਚ ਸਬਜ਼ੀਆਂ ਨਹੀਂ ਹੁੰਦੀਆਂ ਹੈਗੀਆਂ ਚਾਵਲ ਬਣਾਉਣ ਨੂੰ।
ਸਹੀ ਬਾਤ ਹੈ।
ਇੱਕ ਆਲੂ ਸੀਗਾ, ਇੱਕ ਆਲੂ ਵੀ ਪਾ।
ਆਲੂ ਕਾਹਨੂੰ ਛੱਡਣਾ, ਉਹ ਵੀ ਪਾ ਦੋ ਵਿੱਚ। तो इधर बनाई हुई थी भावना ने दाल। ਅਸੀਂ ਕਿਹਾ ਦਾਲ ਨਹੀਂ ਖਾਣੀ। ਭਾਵਨਾ ਨੇ ਬਣਾਇਆ ਵਾ ਥਾ, ਕਾਸ ਕੀ दाल है ਭਾਵਨਾ? ਮਾਹਾਂ ਕੀ, ਰਾਜਮਾ ਕੀ दाल। सब्जी नहीं है राजमा की?
ਨਹੀਂ, ਮਾਹਾਂ ਰਾਜਮਾ ਕੀ ਦਾਲ।
अच्छा अच्छा अच्छा, ਮਾਹਾਂ ਕੇ ਵਿੱਚ ਰਾਜਮਾ।
ਸਾਬਤੇ ਮਾਂਹ ਹੈ ਨਾ।
हाँ हाँ, ठीक है ठीक है, ਰਾਜਮਾ ਪਾਏ ਵੇ ਵਿੱਚ। ਚੱਲ ਚੱਲ, ਖਾ ਖਾ, ਸਾਰੇ ਖਾ ਹੈ। ਲਿਓ ਖਾ ਰਿਹਾ क्या? ਮੇਰੀ ਵਾਰੀ। तो लो जी, ਚੌਲ ਬਣ ਚੁੱਕੇ ਆ ਇੱਧਰ, ਔਰ ਇੱਧਰ ਪਈ ਹੈ ਦਹੀਂ, ਜੋ ਕਿ ਆਪਾਂ ਨੇ ਦਹੀਂ ਕੇ ਵਿੱਚ ਬੂੰਦੀ ਘੋਲੀ ਵੀ ਹੈ। ਔਰ ਫਾਈਨਲੀ ਚੌਲ ਬਣ ਗਏ ਆ ਜੀ। ਹੁਣ ਆਪਾਂ ਪਾਈਏ ਪਲੇਟਾਂ ਕੇ ਵਿੱਚ, ਖਾਈਏ। और भावना धो रही है गुड़िया के छोटी जी के कपड़े और ਮੈਂ ਪਾਵਾਂਗੀ ਚੌਲ। ਮੰਮੀ बैठी है रूप के और जोत के ਨੇੜੇ और छोटी जी गुड़िया सो गई ना, उसके पास बैठी हैं। और फाइनली ਆਪਾਂ ਪਾਈਏ ਚੌਲ। ਥਾਲੀ 'ਚ ਪਾ ਦਿੰਦੇ ਹਾਂ।
ਤੋ ਲੋ ਜੀ, ਫਾਈਨਲੀ ਚੌਲ ਆਪਣੇ ਹੋ ਗਏ ਆ ਰੈਡੀ। ਪਹਿਲਾਂ ਆਪਾਂ ਵਕੀਲ ਸਾਹਿਬ ਨੂੰ ਦੇ ਕੇ ਆਈਏ ਤੇ ਚਮਚ ਕੱਢਦੇ ਆ ਵਿੱਚ ਤੋਂ, ਲਗਾਉਂਦੇ ਆ, ਲੀਜੀਏ। तो लो जी, फाइनली हमारे चावल बन के हो गए हैं रेडी। ਦਈਏ ਵਕੀਲ ਸਾਹਿਬ ਨੂੰ, क्योंकि वो ਸਾਹਮਣੇ ਸੋ ਗਏ। ਲੋ, ਉਠੋ, ਚੌਲ ਖਾ ਲਓ ਗਰਮ ਗਰਮ। ਆ ਕਲੇ ਰੱਖ ਗਈ ਆਪਣੀ। ਤੋ ਲੋ ਜੀ ਫਰੈਂਡਸ, ਆਪਾਂ ਆ ਗਏ ਵਾਪਸ, ਕਿਉਂਕਿ ਮੰਮੀ ਕੋਲ ਚਲੇ ਗਏ ਤੇ ਅਸੀਂ ਸਵੇਰ ਕੇ ਨਿਕਲੇ ਵੇ ਆਂ ਔਰ ਕੋਈ ਕੰਮ ਤਾ, ਕੰਮ ਤੋਂ ਆਂਦੇ ਆਂਦੇ ਆਪਾਂ ਆ ਗਏ ਨਾਨੀ ਕੋਲ ਔਰ ਨਾਨੀ ਕੋਲ ਤੋਂ ਹੁਣ ਆਪਾਂ ਜਾ ਰਹੇ ਹਾਂ ਵਾਪਸ ਘਰ ਨੂੰ। ਟਾਈਮ ਹੋ ਗਿਆ ਜੀ 4:15 ਵਜੇ ਦਾ ਔਰ ਲਿਓ ਵੀ ਨਾਲ ਹੈ, ਜੋਤ ਵੀ, ਰੂਪ ਵੀ। ਕਿਉਂ? ਚੀਜ਼ੀ ਕਿਹੜੀ ਲੈਣੀ ਆ? ਨਹੀਂ ਕਿਹਾ। ਚੀਜ਼ੀਆਂ ਸਵੇਰ ਕੀ ਤੈਨੂੰ ਇੰਨੀ ਚੀਜ਼ੀਆਂ ਖਾ ਲੀਆਂ ਤੈਂ। ਜਿੱਥੇ ਜਾਓ ਚੀਜ਼ੀ ਜ਼ਰੂਰੀ ਹੈ। ਚਾਕਲੇਟ ਬਹੁਤ ਹੈ।
ਚਾਕਲੇਟ।
ਫਿਰ ਅਮਰੂਦ ਵੀ ਪਏ ਆ ਘਰਾਂ, ਉਹ ਵੀ ਪਏ ਆ, ਚੀਜ਼ੀ ਪਈ ਹੈ।
ਚਾਕਲੇਟ ਹੀ ਖਾਊਂਗਾ ਮੈਂ ਤਾਂ।
ਚਲੋ ਜੀ, bye, take care, next vlog ਦੇ ਵਿੱਚ ਮਿਲਦੇ ਆ ਆਪਾਂ।
ਠੀਕ ਆ।
ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ, ਹਲਦੀਰਾਮ ਤੇ ਲਵਾਂਗੇ।
ਉਹਦਾ ਬੰਦ ਹੈ ਦੁਕਾਨ ਹਲਦੀਰਾਮ।
ਬੰਦ ਹੋਣੀ। ਇਹ ਨਾ ਰੂਪ ਨਾ ਤੰਗ ਕਰ ਰਹੀ ਹੈ, ਕਹਿ ਰਹੀ ਮੈਨੂੰ ਚੀਜ਼ ਦਵਾਓ।
Saturday off.
ਸਵੇਰ ਕੀ ਖਾ ਰਹੀ ਹੈ ਇੰਨੀਆਂ ਚੀਜ਼ਾਂ, ਉਹ ਰੱਜਦੀ ਓ ਨਹੀਂ ਹੈਗੀ ਰੂਪ।
ਸੰਡੇ ਜਾਵਾਂਗੇ।
ਹਾਂ, ਸੰਡੇ ਨੂੰ।
ਕੱਲ ਨੂੰ।
ਹਾਂ।
ਨਹੀਂ, ਸੰਡੇ ਕੱਲ ਥੋੜੀ ਆ।
ਕੱਲ ਹੈ।
ਕੱਲ ਨਹੀਂ ਹੈ।
ਆ ਸੈਟਰਡੇ।
ਚਲੋ ਜੀ, bye, take care, next vlog ਦੇ ਵਿੱਚ ਮਿਲਦੇ ਆ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਓ, ਕਮੈਂਟ ਕਰਿਓ। ਬਾਏ ਬਾਏ ਕਹਿ ਰਹੀ ਹੈ ਰੂਪੈਂਜਲ।
Bye bye.
Bye bye ਜੀ ਸਾਰਿਆਂ ਨੂੰ, ਬਾਏ ਬਾਏ।